ਅੱਗੇ ਵਧਾਂਗੇ। ਨਵਾਂ ਸ਼ਹਿਰ ਦੇ ਵਿੱਚ ਸਥਿਤ ਇੱਕ ਪੈਲੇਸ ਦੇ ਵਿੱਚ ਬਾਰਾਤੀਆਂ ਨੂੰ ਗਰਮੀ ਲੱਗਣ ਦੇ ਕਰਕੇ ਹਾਹਾਕਾਰ ਮਚ ਗਈ। ਮੌਕੇ ਤੋਂ ਹੀ ਮਿਲੀ ਜਾਣਕਾਰੀ ਦੇ ਅਨੁਸਾਰ ਲੜਕੀ ਪਰਿਵਾਰ ਦੇ ਵੱਲੋਂ ਨਵਾਂ ਸ਼ਹਿਰ ਦਾ ਜਿਹੜਾ ਉਹਨਾਂ ਸਾਲ ਲੜਕੀ ਪਰਿਵਾਰ ਦੇ ਵੱਲੋਂ ਨਵਾਂ ਸ਼ਹਿਰ ਦਾ ਗੋਲਡਨ ਪੈਲੇਸ ਬੁੱਕ ਕੀਤਾ ਗਿਆ ਸੀ ਅਤੇ ਪੈਲੇਸ ਵਾਲਿਆਂ ਨੂੰ ਏਸੀ ਚਲਾਉਣ ਦੇ ਪੈਸੇ ਦਿੱਤੇ ਗਏ, ਪਰ ਸਵੇਰੇ ਹੀ ਪੈਲੇਸ ਦੇ ਵਿੱਚ ਏਸੀ ਨਾ ਚੱਲਣ ਦੇ ਕਾਰਨ ਗਰਮੀ ਹੋ ਗਈ, ਜਿਸ ਕਾਰਨ ਰਿਸ਼ਤੇਦਾਰਾਂ ਦਾ ਉੱਥੋਂ ਬੈਠਣਾ ਵੀ ਮੁਸ਼ਕਲ ਹੋ ਗਿਆ ਅਤੇ ਰਿਸ਼ਤੇਦਾਰ ਆਪਣੇ ਆਪਣੇ ਘਰਾਂ ਨੂੰ ਵਾਪਸ ਪਰਤਣ ਲੱਗ ਗਏ। ਲੜਕੀ ਪਰਿਵਾਰ ਵਾਲਿਆਂ ਨੇ ਦੱਸਿਆ ਹੈ ਕਿ ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ, ਕਿਉਂਕਿ ਲੜਕੀ ਪਰਿਵਾਰ ਵੱਲੋਂ ਬਣਾਇਆ ਗਿਆ ਖਾਣਾ ਵੀ ਖਰਾਬ ਹੋ ਗਿਆ ਸੀ ਤੇ ਉਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ।
ਪੂਰੇ ਦਿੱਤੇ ਆ ਆਪਾਂ ਨੂੰ, ਜਦੋਂ ਆਪਾਂ ਨੂੰ ਪੂਰੀ ਆਪਾਂ ਨੂੰ ਮਿਲਦੀ ਨਹੀਂ ਹੈਗੀ, ਜੋ ਏਸੀ ਆਪਾਂ ਗੱਲ ਕੀਤੀ ਆ, ਆਪਣਾ ਚੱਲਣੇ ਨਹੀਂ ਆ, ਕਿੰਨਾ ਰਿਸ਼ਤੇਦਾਰਾਂ ਦੇ ਵਿੱਚ ਆਪਾਂ ਨੂੰ ਦੂਜਾ ਹੁੰਦਾ ਨਾ, ਕਿੰਨਾ ਕਿੰਨੀ ਮਿਹਨਤ ਕਰਕੇ ਆਪਾਂ ਬੇਟੀ ਦਾ ਜਾਂ ਲੜਕੀ ਦਾ ਵਿਆਹ ਭੈਣਾਂ ਦਾ ਕਰਦੇ ਆ, ਉਹ ਕਿੰਨੀ ਅਸੀਂ ਮਿਹਨਤ ਕਰਕੇ ਪੈਸਾ ਕਮਾਉਂਦੇ ਆ। ਜੇ ਉਹ ਸਾਡਾ ਪੈਸਾ ਗਲਤ ਬਰਬਾਦ ਹੋਵੇ, ਗਲਤ ਮਿਸਯੂਜ਼ ਹੋਵੇ, ਆਪਾਂ ਨੂੰ ਕਿੰਨਾ ਫੀਲ ਹੋਊਗਾ। ਉੱਪਰ ਦੀ ਜੇ ਅਸੀਂ ਇਹਨਾਂ ਨਾਲ ਗੱਲ ਵੀ ਕਰਦੇ ਆ, ਇਹ ਸਾਡੇ ਨਾਲ ਉੱਪਰ ਦੀ ਆਰਗਿਊ ਕਰਦੇ ਆ। ਸਾਨੂੰ ਇਹਨਾਂ ਨੇ ਇਹ ਨਹੀਂ ਕਿਹਾ ਭਾਜੀ ਸੌਰੀ ਆ ਵੀ ਅਸੀਂ ਕਰ ਦਿੰਦੇ ਆ। ਉੱਪਰ ਦੀ ਇਹਨਾਂ ਨੇ ਸਾਨੂੰ ਆਰਗਿਊ ਕੀਤੀ ਤੇ ਸਾਡੇ ਨਾਲ ਜਾਣੀ ਬਹੁਤ ਜ਼ਿਆਦਾ ਇਹਨਾਂ ਨੇ ਗਲਤ ਜਾਣੀ ਕੀਤਾ ਜਾਣੀ। ਹਾਂਜੀ, ਅਸੀਂ ਤਾਂ ਇਹੀ ਚਾਹੁੰਦੇ ਹਾਂ ਸਾਨੂੰ ਫੈਸਲਾ ਸਾਡਾ ਦੂਆ ਹੋਵੇ।
ਹੁਣ ਤੁਸੀਂ ਕੀ ਚਾਹੁੰਦੇ ਆ ਜੀ?
ਗੈਸਟ ਆਏ ਸੀ ਇੱਥੇ ਗੋਲਡਨ ਪੈਲਸ ਦੇ ਵਿੱਚ ਸਕੋਪਰ। ਇਹਨਾਂ ਨੇ ਭਾਜੀ ਸਵੇਰ ਦੇ ਏਸੀ ਬਿਲਕੁਲ ਬੰਦ ਆ। ਅਸੀਂ ਦਸ ਵਾਰ ਡੀਜੇ ਬੰਦ ਕਰਾ ਕੇ ਅਨਾਉਂਸਮੈਂਟ ਕਰਾਈ ਆ ਵੀ ਸਾਨੂੰ ਮੈਨੇਜਰ ਕੰਟੈਕਟ ਕਰਿਆ ਕੇ, ਇਹਨਾਂ ਨੇ ਸਾਡੇ ਨਾਲ ਕੋਈ ਕੰਟੈਕਟ ਨਹੀਂ ਕੀਤਾ, ਠੀਕ ਹੈ ਨਾ? ਇਹ ਕਹਿੰਦੇ ਸਾਡੇ ਜਨਰੇਟਰ ਖਰਾਬ ਆ, ਫਲਾਨਾ ਖਰਾਬ ਆ, ਧਮਕਾਨਾ ਖਰਾਬ ਆ, ਠੀਕ ਹੈ ਨਾ ਜੀ? ਭਾਜੀ ਸਾਡੇ ਅੰਦਰ ਜਿੰਨੇ ਗੈਸਟ ਆਏ ਆ ਸਾਰੇ ਇੱਦਾਂ ਹੀ ਵਾਪਸ ਚੱਲ ਗਏ। ਸਿਰਫ ਵੀਹ ਪਰਸੈਂਟ ਲੋਕਾਂ ਨੇ ਫੂਡ ਖਾਦਾ, ਅੱਸੀ ਪਰਸੈਂਟ ਸਾਨੂੰ ਫੂਡ ਭਾਜੀ ਸਿੱਟਣਾ ਪੈਣਾ, ਹਨਾ? ਉਹਦਾ ਕੀ ਅਸੀਂ ਕੀ ਕਰਾਂਗੇ ਉਹਦਾ ਦੱਸੋ, ਠੀਕ ਹੈ ਨਾ? ਇਹ ਕਰੀ ਜਾਂਦੇ ਆ ਜੀ। ਆਹ ਹੁਣ ਅਸੀਂ ਮੈਨੇਜਰ ਸਾਹਿਬ ਨਾਲ ਮਿਲ ਕੇ ਗਏ ਆ, ਕਹਿੰਦੇ ਜੀ ਸਾਡਾ ਜਨਰੇਟਰ ਖਰਾਬ ਹੋ ਗਿਆ, ਸਾਡਾ ਕੀ ਕਸੂਰ ਆ? ਭਾਜੀ ਬੈਕਅਪ ਤਾਂ ਚਾਹੀਦਾ ਹੀ ਆ ਕਿ ਨਹੀਂ ਚਾਹੀਦਾ, ਤੁਸੀਂ ਦੱਸੋ?
ਕੋਈ ਮਿਸਬਿਹੇਵੀਅਰ ਨਹੀਂ ਕੀਤਾ। ਪੂਰੇ ਬੰਦੇ ਵੀ ਸਾਰੇ ਸੀ ਜਿਨ੍ਹਾਂ ਮੂਹਰੇ ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ, ਇੱਧਰ ਆ ਇੱਧਰ ਤੈਨੂੰ ਮੈਂ ਦੱਸੂਗਾ। ਮੈਂ ਜਨਰੇਟਰ ਵਾਲੇ ਨੂੰ ਫੋਨ ਕਰ ਰਿਹਾ ਸੀ, ਸਾਡਾ ਜਨਰੇਟਰ ਫਟ ਗਿਆ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ ਸਾਡਾ ਜਨਰੇਟਰ ਫਟਿਆ ਹੋਇਆ।
ਹੂੰ ਹੂੰ
ਤੁਸੀਂ ਜਿਹੜੇ ਮੁੰਡੇ ਨੂੰ ਮੈਂ ਜਿੰਨੇ ਵਜੇ ਫੋਨ ਕੀਤਾ ਉਹ ਵੀ ਇਹਦੇ ਵਿੱਚ ਹੈ ਕਾਲ ਡਿਟੇਲ, ਤੁਸੀਂ ਉਹਨੂੰ ਕੱਢ ਕੇ ਦੇਖ ਲਓ, ਤੁਸੀਂ ਇੱਧਰ ਕੱਢ ਕੇ ਦੇਖ ਲਓ ਕਿ ਉਹਨੂੰ ਫੋਨ ਕੀਤਾ ਕਿ ਤਾਰੀ ਤੂੰ ਜਲਦੀ ਤੋਂ ਜਲਦੀ ਘਰ ਤੱਕ ਜਨਰੇਟਰ ਲੈ ਕੇ ਪਹੁੰਚ ਰਿਹਾ।
ਇੱਧਰ ਸਰ ਕੈਮਰੇ ਸਾਹਮਣੇ। ਹੂੰ
ਉਹ ਕਹਿੰਦਾ ਸਰ ਮੈਂ ਜਨਰੇਟਰ ਪਾ ਕੇ ਅੱਧੇ ਪੌਣੇ ਘੰਟੇ ਪਹੁੰਚ ਰਿਹਾ। ਮੈਂ ਕਿਹਾ ਮੇਰਾ ਇੱਕ ਸੌ ਅੱਸੀ ਕਿਲੋਵਾਟ ਦਾ ਜਨਰੇਟਰ ਦੇਖੋ ਬੜੇ ਤੋਂ ਬੜਾ ਕਿਹੜਾ।
ਹੂੰ
ਕਹਿੰਦਾ ਇੱਕ ਸੌ ਪੱਚੀ ਕਿਲੋਵਾਟ ਦਾ। ਕੋਈ ਗੱਲ ਨਹੀਂ, ਮੈਂ ਅੱਧੇ ਯੂਨਿਟ ਨੇ ਜਿਹੜੇ ਬਾਹਰ ਟਨ ਤੇ ਪਾਤੇ ਨੇ, ਤੂੰ ਇੱਕ ਸੌ ਪੱਚੀ ਵਾਲਾ ਲੈ ਕੇ ਪਹੁੰਚ ਜਾ। ਇਹ ਮੈਨੂੰ ਭਾਜੀ ਉਹ ਨਹੀਂ ਕਹਿੰਦੇ, ਕਹਿੰਦਾ ਤੂੰ ਇੱਧਰ ਆ ਇੱਧਰ ਤੈਨੂੰ ਮੈਂ ਦੱਸਦਾ, ਕਹਿੰਦਾ ਤੂੰ ਜੇ ਕਿਤੇ ਗਿਆ ਤੂੰ ਦੇਖ।
ਚਲੋ ਗਰਮੀ ਦੇ ਮਾਹੌਲ 'ਚ ਉਹਨਾਂ ਨੂੰ ਵੀ ਗਰਮੀ ਸੀ ਤੇ ਜਵਾਬ ਤੁਹਾਡਾ ਦੇਣਾ ਮਿਸਬਿਹੇਵ ਕਰਨਾ ਨਹੀਂ ਬਣਦਾ ਸੀ ਜੋ ਉਹਨੇ ਕਿਹਾ।
ਸਰ ਮੈਂ ਤਾਂ ਕੁਝ ਬੋਲਿਆ ਹੀ ਨਹੀਂ ਸਰ, ਜੇ ਮੈਂ ਉਹਨਾਂ ਦੀ ਗੱਲ ਤੇ ਕੁਝ ਬੋਲਣਾ ਹੁੰਦਾ ਮੈਂ ਭੱਜਦਾ ਕਾਹਤੋਂ, ਮੈਂ ਲੜਨ ਨੂੰ ਉਰੇ ਬੈਠਾ ਰਹਿੰਦਾ। ਲਾਈਟ ਸਰ ਚੱਲਦੀ ਪਈ ਬੈਠਾ ਬਾਹਰ।
ਬਿਲਕੁਲ ਅਸੀਂ ਮੀਡੀਆ ਵਾਲੇ ਇੱਥੇ ਸੀਗੇ, ਬੰਦ ਸੀ, ਪੰਦਰਾਂ ਮਿੰਟ ਖੜੇ ਰਹੇ ਆ।
ਸਰ ਦਫ਼ਤਰ ਦੀ ਲਾਈਟ ਦਾ ਹਾਲ ਦੀ ਲਾਈਟ ਦੇ ਨਾਲ ਨੋ ਕਨੈਕਸ਼ਨ। ਸਾਡੇ ਕੋਲ ਹਾਲ ਦੇ ਵਿੱਚ ਕੋਈ ਸਰ ਉਹ ਬਿਜਲੀ ਬੋਰਡ ਨੂੰ ਪਤਾ ਹੋਣਾ, ਕਿਉਂਕਿ ਅਸੀਂ ਹਾਲ ਦੇ ਵਿੱਚੋਂ ਮਤਲਬ ਦਫ਼ਤਰ ਦੇ ਵਿੱਚੋਂ ਅਸੀਂ ਹਾਲ ਦੇ ਵਿੱਚ ਨਾ ਤਾਂ ਲਾਈਟ ਦੇ ਸਕਦੇ ਹਾਂ, ਨਾ ਅਸੀਂ ਦਿੱਤੀ ਗਈ ਹੈ।
ਪੰਦਰਾਂ ਮਿੰਟ ਬਾਅਦ ਫਿਰ ਕਿੱਥੋਂ ਚੱਲੀ ਆ? ਠੀਕ ਆ, ਅੱਛਾ ਪੁੱਛ ਲਓ।
ਸਾਡਾ ਜਿਹੜਾ ਹਾਲ ਆ ਸਿਰਫ ਜਨਰੇਟਰ ਤੇ ਚੱਲਦਾ, ਉਹਦਾ ਹੀ ਚਾਲੀ ਕਿਲੋਵਾਟ ਦਾ ਜਨਰੇਟਰ ਅਲੱਗ ਚੱਲ ਰਿਹਾ, ਇੱਕ ਬਾਹਠ ਵਾਲਾ ਅਲੱਗ ਚੱਲ ਰਿਹਾ, ਇੱਕ ਇੱਕ ਸੌ।